ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਦੋਸਤੋ, ਜਿਹੜਾ ਘਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਅੱਜ ਦਾ ਘਰ ਬਹੁਤ ਹੀ ਸੋਹਣਾ ਤੇ ਸ਼ਾਨਦਾਰ ਬਣਿਆ ਹੋਇਆ ਜੀ। ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਨੂੰ ਨਵਾਂ ਘਰ ਵੇਖਣ ਨੂੰ ਮਿਲ ਜੂਗਾ। ਦੋਸਤੋ, ਵੀਡੀਓ ਦੇ ਨਾਲ ਬਣੇ ਰਹਿਓ, ਘਰ ਦੀ ਪੂਰੀ ਜਾਣਕਾਰੀ, ਘਰ ਦੀ ਡਿਟੇਲ, ਮਾਲਕਾਂ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਦੀ ਜਿਹੜੀ ਇਹ ਘਰ ਦੀ ਬਿਲਡਿੰਗ ਹੈ, ਨਵਾਂ ਘਰ ਤਿਆਰ ਹੋਇਆ ਜੀ। ਇਹ ਛੇ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਕਿਸੇ ਵੀ ਡੀਲਰ ਵੱਲੋਂ ਇਹ ਘਰ ਵਿਕਾਊ ਨਹੀਂ ਹੈ ਜੀ। ਇਹ ਮਾਲਕਾਂ ਨੇ ਖੁਦ ਆਪਣਾ ਘਰ ਬਣਾ ਕੇ ਵੇਚਣਾ ਹੈ। ਜਲੰਧਰ ਸ਼ਹਿਰ ਦੇ ਰਾਮਾ ਮੰਡੀ ਕੈਂਟ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਤੇ ਸ਼ਾਨਦਾਰ ਲੁੱਕ ਦਾ ਜੋ ਇਹ ਘਰ ਡਿਜ਼ਾਈਨ ਕੀਤਾ ਗਿਆ। ਘਰ ਦਾ ਮਿੱਤਰੋ ਜਿੰਨਾ ਵੀ ਕੰਮ ਹੈ ਪ੍ਰੋਪਰ ਹੋ ਰੱਖਿਆ, ਪੂਰਾ ਕੰਮ ਵਧੀਆ ਤਰੀਕੇ ਦੇ ਨਾਲ ਜੋ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਜਿਸ ਕਿਸੇ ਨੇ ਵੀ ਇਹ ਘਰ ਖਰੀਦਣਾ ਮਿੱਤਰੋ, ਸਿੱਧੀ ਆਪਣੀ ਰਿਹਾਇਸ਼ ਕਰੋ, ਕਿਉਂਕਿ ਘਰ ਦਾ ਪ੍ਰੋਪਰ ਕੰਮ ਹੋ ਰੱਖਿਆ, ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਘਰ ਦੇ ਵਿੱਚ ਦੋਸਤੋ ਚਾਰ ਬਾਥਰੂਮ ਨੇ, ਓਪਨ ਡਰਾਇੰਗ ਰੂਮ ਹੈ, ਲੌਬੀ ਹੈ ਜੀ, ਕਿਚਨ ਵੇਖਣ ਨੂੰ ਮਿਲ ਜੂਗਾ ਆਪਾਂ ਨੂੰ ਤੇ ਡਬਲ ਸਟੋਰੀ ਘਰ ਹੈ ਜੀ। ਘਰ ਦੇ ਉੱਪਰ ਇੱਕ ਬੈੱਡਰੂਮ ਹੈ ਜੀ, ਅਟੈਚ ਬਾਥਰੂਮ ਹੈ, ਇੱਕ ਸਟੋਰ ਹੈ ਤੇ ਇੱਕ ਪੂਜਾ ਰੂਮ ਬਣਾ ਰੱਖਿਆ ਮਾਲਕਾਂ ਨੇ। ਬਹੁਤ ਹੀ ਸੋਹਣੇ ਤਰੀਕੇ ਨਾਲ ਜੋ ਘਰ ਦਾ ਕੰਮ ਹੋਇਆ ਮਿੱਤਰੋ। ਘਰ ਦੇ ਵਿੱਚ ਜੋ ਵਾਟਰ ਸਪਲਾਈ ਦਾ ਕੰਮ ਹੈ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਕਰਵਾ ਰੱਖਿਆ, ਇਲੈਕਟ੍ਰੀਸਿਟੀ ਦਾ ਪੂਰਾ ਕੰਮ ਹੋਇਆ ਜੀ। ਘਰ ਦੇ ਵਿੱਚ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ। ਸਾਰੀਆਂ ਫੈਸਿਲਿਟੀਜ਼ ਘਰ ਦੇ ਵਿੱਚ ਅਵੇਲੇਬਲ ਨੇ ਤੇ ਘਰ ਦੇ ਜੋ ਫਰੰਟ ਸਾਈਡ ਦੇ ਉੱਪਰ ਵਿਹੜਾ ਹੈ ਉਹ ਵੀ ਵਧੀਆ ਖੁੱਲ੍ਹਾ ਡੁੱਲ੍ਹਾ ਵਿਹੜਾ ਹੈ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਮਿੱਤਰੋ, ਆਪਣੀ ਸਕਰੀਨ ਦੇ ਉੱਪਰ ਮਾਲਕਾਂ ਦਾ ਨੰਬਰ ਚਲਾ ਰੱਖਿਆ ਆਪਾਂ ਨੇ, ਤੁਸੀਂ ਮਾਲਕਾਂ ਨਾਲ ਡਾਇਰੈਕਟ ਗੱਲਬਾਤ ਕਰਕੇ ਪੂਰੀ ਘਰ ਦੀ ਜਾਣਕਾਰੀ ਲੈ ਸਕਦੇ ਹੋ ਜੀ। ਮਾਲਕਾਂ ਵੱਲੋਂ ਜੋ ਘਰ ਦਾ ਰੇਟ ਰੱਖਿਆ ਗਿਆ ਜੀ, ਛੇ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਤੇ ਮਾਲਕਾਂ ਵੱਲੋਂ ਪਚਵੰਜਾ ਲੱਖ ਰੁਪਈਆ ਘਰ ਦਾ ਰੇਟ ਰੱਖਿਆ ਗਿਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਮੌਕੇ ਦੀ ਜੋ ਵੀ ਵਾਧ ਘਾਟ ਹੈ, ਮਾਣ ਤਾਣ ਹੈ, ਤੁਸੀਂ ਮਾਲਕਾਂ ਨਾਲ ਇਹ ਰੇਟ ਦੀ ਗੱਲ ਕਰ ਸਕਦੇ ਹੋ ਜੀ। ਜਲੰਧਰ ਸ਼ਹਿਰ ਦੇ ਰਾਮਾ ਮੰਡੀ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਫ੍ਰੀ ਦੇ ਵਿੱਚ ਐਡ ਲਗਾਈ ਜਾਂਦੀ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਜਾਂ ਕਿਸੇ ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਟੇਢੇ ਫੋਨ ਨਾਲ ਆਪਾਂ ਨੂੰ ਪੂਰੀ ਘਰ ਦੀ ਵੀਡੀਓ ਬਣਾ ਕੇ ਆਪਣੇ WhatsApp number ਤੇ ਪਾਓ ਜੀ। WhatsApp number screen ਤੇ ਚੱਲ ਰਿਹਾ ਤੇ ਪੂਰੀ ਡਿਟੇਲ ਪਾਓ ਘਰ ਦੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ।
ਅੱਜ ਦਾ ਜੋ ਇਹ ਘਰ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਤੇ ਸੋਹਣਾ ਇਹ ਖੂਬਸੂਰਤ ਘਰ ਬਣਿਆ ਹੋਇਆ। ਕਾਰਪੋਰੇਸ਼ਨ ਦੇ ਅੰਡਰ ਇਹ ਘਰ ਆਉਂਦਾ ਜੀ। ਘਰ ਦੇ ਵਿੱਚ ਸਾਰੀ ਫੈਸਿਲਿਟੀਜ਼ ਆ, ਸਾਰਾ ਕੰਮ ਘਰ ਦਾ ਓਕੇ ਹੈ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ। ਜਿਸ ਕਿਸੇ ਵੀ ਵੀਰ ਭਾਈ ਨੇ ਇਹ ਘਰ ਖਰੀਦਣਾ, ਮਾਲਕਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।